ਹਰਤੂਰਵਾਰ ਕਲਾਂ ਦੇ ਚੱਲੀ ਗੋਲੀ 6 ਹਮਲਾਵਰਾਂ ਨੇ ਕਰਤ ਕੀਤਾ ਹਮਲਾ ਵਲਵਲ ਬੱਚੇ ਕਰਦੇ ਜੀ ਪਰਿਵਾਰ ਚ ਤੈਸ਼ਦਾ ਮਾਹੌਲ ਮੌਕੇ ਤੇ ਪਹੁੰਚੀ ਪੁਲਿਸ ਤੇ ਨਾ ਰੌਂਦ ਹੋਏ ਬਰਾਮਦ ਪਰਿਵਾਰ ਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦੀ ਕੀਤੀ ਮੰਗ ਥਾਣਾ ਡੇਰੇ ਬਾਬਾ ਨਾਨਕ ਅਤੇ ਫਤੇਗੜ ਚੂੜੀਆਂ ਨੇੜੇ ਪਿੰਡ ਹਰਤੂਰਵਾਰ ਕਲਾਂ ਤੇ ਇੱਕ ਡੇਰੇ ਉੱਪਰ 6 ਤੋਂ 7 ਹਮਲਾਵਰ ਆਏ ਅਤੇ ਉਹਨਾਂ ਨੇ ਘਰ ਦੇ ਮੈਂਬਰਾਂ ਉੱਪਰ ਗੋਲੀਆਂ ਚਲਾਈਆਂ ਅਤੇ ਟਰੈਕਟਰ ਦੀ ਪੰਦੋੜ ਵੀ ਕੀਤੀ ਗਈ ਘਟਨਾ ਦੀ ਸੂਚਨਾ ਮਿਲਤੇ ਹੀ ਮਲੇਵਾਲ ਪੁਲਿਸ ਚੌਕੀ ਦੇ ਇੰਚਾਰਜ ਐਸ.ਪੀ ਬਲਵਿੰਦਰ ਸਿੰਘ ਪੁਲਸ ਪਾਰਟੀ ਸਮੇਤ ਮੌਕੇ ਤੇ ਰੌਂਦਾਂ ਕਬ ਚਿਛਲਿਆ ਕੇ ਚਾਂਚ ਸ਼ੁਰੂ ਕਰ ਦਿੱਤੀ ਇਸ ਬੰਦੀ ਪਰਵਾਰ ਤੇਜੀ ਦਵਿੰਦਰ ਸਿੰਘ ਅਤੇ ਰਾਜਪੀਰ ਸਿੰਘ ਪੁੱਤਰਾਂ ਜੰਗਾ ਸਿੰਘ ਅਤੇ ਬੀਬੀ ਹਰਦੀਪ ਕੌਰ ਪਤਨੀ ਦਵਿੰਦਰ ਸਿੰਘ ਨੇ ਦੱਸਿਆ ਕਿ ਅਸੀਂ ਆਪਣੇ ਖੇਤਾਂ ਚ ਵਾਪਸ ਘਰ ਆ ਰਹੇ ਸੀ ਕਿ ਰਸਤੇ ਚ ਕੁਝ ਨੌਜਵਾਨ ਉਹਨਾਂ ਨਾਲ ਖੜੇ ਪਰ ਤੇ ਅਸੀਂ ਉਥੋਂ ਆਪਣੇ ਘਰ ਆ ਗਏ ਤੇ ਕੁਝ ਸਮੇਂ ਬਾਅਦ ਹੀ ਉਹ ਨੌਜਵਾਨ ਆਪਣੇ ਸਾਥੀਆਂ ਦੇ ਨਾਲ ਲੈ ਕੇ ਉਹਨਾਂ ਦੇ ਘਰ ਆ ਕੇ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ ਪਰ ਕਿਸਮਤ ਨਾਲ ਉਹ ਬਚ ਗਏ ਉਹਨਾਂ ਨੇ ਪ੍ਰਸ਼ਾਸਨ ਕੋਲ ਮੰਗ ਕਰਦਿਆਂ ਕਿਹਾ ਕਿ ਮਲਜਮਾਨ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਇਸ ਬੰਦੀ ਮੌਕੇ ਤੇ ਪਹੁੰਚੇ ਏਐਸਆਈ ਬਲਵਿੰਦਰ ਸਿੰਘ ਨੇ ਦੱਸਿਆ ਕਿ ਉਹ ਮਾਮਲੇ ਦੀ ਜਾਂਚ ਕਰ ਰਹ ਭਾਈ ਕਿਤੀ ਜਾਵੇਗੀ ਭਾਜੀ ਭਾਜੀ ਜੀ ਤੁਹਾਡੇ ਘਰ ਗੋਲੀ ਚਲੀ ਕੀ ਸਾਰੀ ਘਟਨਾ ਕਿਵੇਂ ਹੋਈ ਸਰ ਮੈਂ ਖੇਤ ਦੇ ਵਿੱਚ ਰੂੜੀ ਖਲਾ ਰੰਦੇ ਆ ਮੈਂ ਰੂੜੀ ਪਿੱਛੇ ਧੱਕੀ ਆ ਕਰਾਣਾ ਇਹ ਉਧਰੋਂ ਬਾਸ਼ਾ ਆਇਆ ਇਹਨੇ ਆਣ ਕੇ ਮੋਟਰਸਾਈਕਲ ਮੋਰੋਂ ਨਿਘਾਇਆ ਤੇ ਮੈਨੂੰ ਗਾਲਾਂ ਕੱਢਤੀ ਆਂਦਾ ਇਹਨੂੰ ਇੱਕ ਬੰਨੇ ਕਰ ਲਾ ਮੈਂ ਹੁਣ ਮੈਂ ਕਰਨ ਤੇ ਡਿਆਂ ਮੈਂ ਕਿ ਤੂੰ 2 ਮਿੰਟ ਖਲੋ ਜਨੋ ਤੇ ਆਂਦਾ ਵੀ ਇਹਨੇ ਮੈਨੂੰ ਗਾਲਾਂ ਕੱਢਤੀ ਆਂਦਾ ਇੱਥੇ ਰਿਓ 2 ਮਿੰਟ ਤੇ ਮੈਂ ਹੁਣੇ ਬੰਦੇ ਲੈ ਕੇ ਆਇਆ ਅਸੀਂ ਉਸੇ ਚਲੋ ਕਰਾਹ ਮਾਰਦੇ ਰਹੇ ਆ ਮੁੜ ਕੇ ਅਸੀਂ ਘਰ ਆ ਗਏ ਆ ਤੇ ਘਰ ਆਣ ਕੇ ਇਹ 7-8 ਮੁੰਡੇ ਲੈ ਕੇ ਆਇਆ ਤੇ ਇਹਨੇ ਆਣ ਕੇ ਜੇ ਮਵਾਜ ਮਾਰੀ ਅਸੀਂ ਗਾਹ ਆਏ ਆ ਸਾਰਾ ਪਰਿਵਾਰ ਨਾਲ ਬੱਚੇ ਤੇ ਇਹਨੇ ਇਤਨਾ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਪਹਿਲਾਂ ਇੱਥੇ ਤੁਹਾਡੀ ਤਕਰਾਰ ਬਾਜੀ ਇੱਥੇ ਵੀ ਹੋਈ ਇੱਥੇ ਕੋਈ ਨਹੀਂ ਹੋਇਆ ਇੱਥੇ ਗੱਲਾਂ ਸਸਰੀ ਇਹ ਮੈਂ ਉਹਨੂੰ ਕਹਿ ਰਿਹਾ ਇਹ ਮੇਰਾ ਛੋਟਾ ਭਰਾ ਹੈ ਇਹਨੇ ਆਖਿਆ ਵੀ ਜੇ ਉਹ ਕੋਈ ਗਲਤੀ ਹੋਈ ਹੈ ਅਸੀਂ ਮਾਫੀ ਮੰਗਾਉਣੀ ਹੈ ਇਹ ਆਂਦਾ ਵੀ ਉਹ ਮਾਫੀ ਮੰਗਾਉਣੀ ਹੈ ਤੇ ਗਲਤੀ ਮੈਂ ਮਾਫੀ ਮੈਂ ਮੰਗ ਲੈਣਾ ਉਹਨੇ ਉਹਨੇ ਆਂਦਾ ਨਹੀਂ ਉਹਦੇ ਕੋਲ ਮੰਗਾਉਣੀ ਆ ਉਹਨਾਂ ਜਿਹਨੂੰ ਉਹਦੇ ਦੂਜੇ ਭਰਾ ਨੇ ਜਿਹੜੇ ਉਹ ਦਿਨ ਚਾਰ ਫਾਇਰ ਕਰ ਦਿੰਦੇ ਨੇ ਗੋਲੀ ਪਾਰੀ ਸਿੱਧੀ ਮੇਰੇ ਗੋਲੀ ਸਿੱਧੀ ਮਾਰੀ ਆ ਤੇ ਉਹ ਜਿਹੜੇ ਆ ਉਹ ਸਾਈਡ ਤੇ ਮੈਂ ਸਾਈਡ ਤੇ ਹੋ ਗਿਆ ਤੇ ਮੁੜ ਕੇ ਜਨਾਨੀਆਂ ਗਾੜੀ ਬੱਚੇ ਹੋ ਗਏ ਉਹ ਹਵਾਲਾ ਬਾਬਾ ਬੈ ਗੇ ਮੁੜ ਕੇ ਉਹ ਜਿਹੜੇ ਆ ਉਹ ਦੌੜ ਗਏ ਆ ਸਾਡਾ ਟਰੈਕਟਰ ਵੀ ਬੰਨ ਗਏ ਆ ਆ ਟਰੈਕਟਰ ਤੇ ਰਾਜ ਕੇ ਨਸ਼ਾ ਵੇਚਦੇ ਆ ਰਾਜ ਕੇ ਉਹ ਦੋ ਦੋ ਥਿਆਰ ਹੀ ਉਹਨਾਂ ਕੋਲ ਕਿੰਨੇ ਜਣੇ ਆਏ ਸੱਤ ਜਣੇ ਕਿੰਨੇ ਫੇਰ ਕੀਤੇ ਉਹਨਾਂ ਫੇਰ ਉਹਨਾਂ ਤਿੰਨ ਚਾਰ ਕੀਤੇ ਆ ਚਾਹ ਤਿੰਨ ਚਾਰ ਹੰਝ ਕੀਤੇ ਹੀ ਦੋ ਨਹੀਂ ਲੱਭੇ ਤਿੰਨ ਤਿੰਨ ਕੋਲ ਲੱਭ ਗਿਆ ਦੋ ਨਹੀਂ ਲੱਭੇ ਸਾਰੇ ਕੋਲ ਥਿਆਰ ਹੀ ਨਹੀਂ ਦੋ ਜਣਿਆਂ ਕੋ ਦੂਜਿਆਂ ਕੋ ਦਾਤਰ ਤੇ ਛੋਟੇ ਤੇ ਫਿਰ ਫੁੱਲ ਸਾਈ ਬੋਰ ਸਾਈਆ ਪ੍ਰਸ਼ਾਸਨ ਆਇਆ ਉਹਨਾਂ ਨੇ ਹੁਣ ਕਾਗਜ਼ੀ ਕਾਰਵਾਈ ਸਾਡੇ ਬਿਆਨ ਲੈ ਕੇ ਕਾਗਜ਼ੀ ਕਾਰਵਾਈ ਕੀਤੀ ਆ ਉਹ ਹੁਣ ਫੇਰ ਧਮਕੀ ਦੇਗੇ ਫੇਰ ਧਮਕੀ ਦੇਗੇ ਵੀ ਇਹ ਪਿੰਡ ਆਉਣ ਤੈਨੂੰ ਗੋਲੀ ਮਾਰ ਦੇਣੀ ਤੇ ਸਾਡਾ ਕੋਈ ਵੀ ਮੇਰਾ ਨੁਕਸਾਨ ਹੋ ਜਾਂਦਾ ਇਹ ਬਾਸ਼ਾ ਦੇ ਬਾਸ਼ੇ ਦਾ ਭਰਾ ਜਿਹੜਾ ਇਹ ਜੁਮਿਆਰ ਹੋਣਗੇ ਇੱਕ ਸਾਡੇ ਪਿੰਡ ਦਾ ਮੁੰਡਾ ਪੰਨੂ ਬੰਨੂ ਆ ਉਹਦਾ ਉਹ ਵੀ ਨਾਲ ਆ ਪਿੰਡ ਦੇ ਵੀ ਤਿੰਨ ਚਾਰ ਬੰਦੇ ਆ ਤਿੰਨ ਚਾਰ ਬੰਦੇ ਬਾਹਰੋਂ ਗੱਲ ਹੋਈ ਜਦੋਂ ਆਏਲੇ ਇੱਥੇ ਮੈਂ ਉਹਨਾਂ ਨੂੰ ਆਖਿਆ ਮੇਰਾ ਵੱਡਾ ਬ੍ਰਦਰ ਆ ਤੇ ਤੁਸੀਂ ਮਤਲਬ ਨਾ ਇਦਾਂ ਕਰੋ ਤੇ ਮੈਂ ਉਹਦੇ ਵੱਲ ਮਾਫੀ ਮੰਗਵਣੀ ਆ ਉਹਦੇ ਕੋਲ ਤੇ ਮੈਂ ਸੋਚਿਆ ਮੈਂ ਕਿ ਤੂੰ ਮੈਂ ਵੀ ਉਹਦਾ ਬ੍ਰਦਰ ਹਾਂ ਮੈਂ ਮਾਫੀ ਉਹਦੇ ਕੋਲ ਮੰਗ ਰਿਹਾ ਮੈਂ ਕਿ ਮੈਂ ਮਾਫੀ ਮੰਗ ਲੈਣਾ ਆਏ ਇੱਥੇ ਤੇ ਮੈਂ ਉਹਨਾਂ ਨੂੰ ਇਹ ਗੱਲ ਆਖੀ ਵੀ ਬ੍ਰਦਰ ਹੈ ਮੇਰਾ ਚਲੋ ਮੈਂ ਵੀ ਮਾਫੀ ਮੈਂ ਮੰਗ ਲੈਣਾ ਉਹਦੇ ਵੱਡੇ ਦੀ ਉਹ ਇੱਕ ਮੁੰਡਾ ਆਂਦਾ ਵੀ ਮਾਫੀ ਨੂੰ ਮੰਗਣ ਆ ਤੇ ਉਹਨੇ ਸੋਚਿਆ ਵੀ ਨਹੀਂ ਇਹ ਮਾਫੀ ਉਹਦੇ ਕੋਲ ਮੰਗਾਉਣੀ ਆ ਉਹ ਬਾਹਰ ਇੱਥੇ ਸਾਡਾ ਟਰੈਕਟਰ ਖੜਾ ਟਰੈਕਟਰ ਦੇ ਉੱਤੇ ਦਾਤਰ ਮਾਰ ਕੇ ਆਂਦਾ ਵੀ ਤੂੰ ਪਿੰਡ ਆਈ ਹੈ ਤੈਨੂੰ ਪਿੰਡ ਗੋਲੀ ਮਾਰ ਦੇਣੀ ਤੇ ਅਸੀਂ ਮੁੜ ਕੇ ਇਥੋਂ ਚਲੇ ਗਏ ਜਾਂਦੇ ਅਸੀਂ ਜਾ ਕੇ ਮਤਲਬ ਥਾਣੇ ਦਰਖਾਸਤ ਦਿੱਤੀ ਪ੍ਰਸ਼ਾਸਨ ਨੂੰ ਇਹ ਗੱਲ ਬੇਨਤੀ ਕਰਨੀ ਚਾਹੁੰਦੇ ਵੀ ਸਾਡੇ ਗਾੜੀ ਜੋ ਵੀ ਸਾਡਾ ਮਸਲਾ ਹੈ ਇਹ ਮਤਲਬ ਸਾਨੂੰ ਖਤਰਾ ਹੈ ਲਾ ਤੋਂ ਸਾਨੂੰ ਅਜੇ ਵੀ ਧਮਕੀਆਂ ਦੇ ਕੇ ਗਏ ਨੇ ਵੀ ਤੁਸੀਂ ਕੀ ਕਰ ਲੋਗੇ ਥਾਣੇ ਜਾ ਕੇ ਕੀ ਕਰ ਲੋ ਜਾਇਓ ਥਾਣੇ ਚਲੇ ਜਾਓ ਥਾਣੇ ਅਸੀਂ ਹਰ ਹਾਲ ਕਰ ਡਰਦੇ ਗਏ 24 ਸਾਲਾਂ ਬਾਅਦ ਦਾ ਬਚਾ ਜੇ ਉਹਨੂੰ ਬਾਈ ਚਾਂਸ ਗੋਲੀ ਮਾਰ ਜਾਂਦੀ ਤੇ ਮੇਰੇ ਭਰਾ ਦਾ ਕੀ ਬਣਨਾ ਇਹ ਇਹੋ ਗੱਲ ਕਰਕੇ ਨਾ ਚਲ ਗਏ ਆਂਦੇ ਆਂ ਤੁਹਾਨੂੰ ਗੋਲੀ ਜਰੂਰ ਮਾਰਨੀ ਆਂ ਤੁਸੀਂ ਪਿੰਡ ਜਰੂਰ ਆਇਓ ਹੋਰ ਅੱਛਾ ਠੀਕ ਕੁਛ ਨਹੀਂ ਵੀਰ ਜੀ ਬਾਹਰ ਹੋਇਆ ਝਗੜਾ ਕੋਈ ਗੱਲ ਵੀ ਨਹੀਂ ਹੋਈ ਇਹ ਘਰ ਆਣ ਕੇ ਦੱਸਣੇ ਵੀ ਇਦਾਂ ਉਹ ਨਾਂ ਕੇ ਗਏ ਸਾਡੇ ਬੱਚੇ ਨੇ ਹੀ ਦੱਸਿਆ ਤੁਹਾਨੂੰ ਪਤਾ ਵੀ ਨਹੀਂ ਤੇ ਉਸੇ ਵੇਲੇ ਪੰਜ ਸੱਤ ਮਿੰਟਾਂ ਦੇ ਵਿੱਚ ਹੀ ਆਣ ਕੇ ਦੇ ਇੱਥੇ ਬੂਹੇ ਘੜੀ ਇੱਥੇ ਆਏ ਨੇ ਤੇ ਉਹ ਕਹਿੰਦੇ ਪਾਪਾ ਉਹ ਮੰਡੇ ਲੈ ਕੇ ਆ ਗਿਆ ਭਾਈ ਅਸੀਂ ਆਹੀ ਆਪਾਂ ਇਹ ਮੈਂ ਹਜਾ ਲੋ ਬੱਚਿਆਂ ਨੂੰ ਸਮਝਾਉਣੇ ਵੀ ਇਦਾਂ ਨਹੀਂ ਕਰੀਦਾ ਤੁਹਾਡੀਆਂ ਵੀ ਮਾਵਾ ਭੈਣਾ ਭਣ ਭਰਾ ਹੈਗੇ ਘਰ ਮੈਂ ਆਣ ਕੇ ਕਿਆ ਹਾਂ ਕਿ ਤੁਹਾਡੇ ਘਰ ਮਾਪਿਓ ਕੋਈ ਨਹੀਂ ਹੈਗਾ ਤੁਹਾਨੂੰ ਕੋਈ ਝਿੜਕਦਾ ਨਹੀਂ ਕਿਦਾ ਮੇਰਾ ਕੋਈ ਨਹੀਂ ਹੈਗਾ ਮਾਪਿਓ ਇਹ ਵੇਖੋ ਵੀ ਜੀ ਨਾਲ ਧਮਕੀ ਦੇ ਗਿਆ ਨੇ ਪਹਿਲਾਂ ਸਾਡੇ ਨਾਲ ਲਾਲਾ ਲਾਲਾ ਕਰਦਾ ਰਿਹਾ ਮੈਂ ਕਿਹਾ ਮੈਂ ਕਿਹਾ ਮੈਨੂੰ ਗੋਲੀ ਮਾਰ ਤੇ ਇਹ ਮੇਰੇ ਮਗਰ ਖਲੋਤੇ ਹੀ ਤੇ ਇਹਨਾਂ ਦੀ ਕੰਨਾਂ ਦੇ ਲਾਗੋਂ ਦੀ 5 ਗੋਲੀਆਂ ਲੰਗਾਈਆਂ ਜੇ ਇਹ ਇਹਨਾਂ ਨੂੰ ਵੱਜ ਜਾਂਦੀ ਤੇ ਫਿਰ ਕੌਣ ਜ਼ਿੰਮੇਵਾਰ ਮੈਂ ਤੇ ਪਿੰਡ ਦੇ ਹੀ ਕਸੂਰ ਕੱਢੂੰਗੀ ਜਿਨ੍ਹਾਂ ਨੇ ਇਹੋ ਜੇ ਗੁੰਡੇ ਪਾਲੇ ਪੰਚਾਇਤਾਂ ਕੀ ਨਹੀਂ ਕਰ ਸਕਦੀਆਂ ਵੀ ਜੀ ਸਭ ਕੁਝ ਕਰ ਸਕਦੀਆਂ ਬਸ ਇਹਨਾਂ ਨੇ ਇਹੋ ਹੀ ਨਸ਼ੇ ਕਰਕੇ ਇਧਰੋਂ ਦੀ ਆਉਂਦੀ ਨੇ ਨਸ਼ੇ ਲੈਣ ਖਾ ਪੀ ਕੇ ਰੱਜ ਕੇ ਅੰਨੇ ਹੋਏ ਆਉਂਦੇ ਨੇ ਤੇ ਇਥੋਂ ਦੀ ਲਾਗੂ ਦੀ ਨੰਗਦੇ ਨੇ ਸਾਡਾ ਨਿਖਾ ਜਾ ਬੇਡਾ ਮੇਰਾ ਉਹ ਕੁੜੀਆਂ ਨੇ ਨਾਲ ਚੁੱਕਿਆ ਜੇ ਉਹਨੂੰ ਗੋਲੀ ਵੱਜ ਜੰਦੀ ਅਸੀਂ ਕਿੱਥੇ ਜਾਂਦੇ ਆ ਮੈਂ ਪੰਚਾਇਤ ਨੂੰ ਕਹੂੰਗੀ ਸ਼ਿਕਾਇਤ ਲਾਉਂਗੀ ਏਅਰ ਵਾਲਾਂ ਵਾਲਿਆਂ ਨੂੰ ਵੀ ਅੱਜ ਅਸੀਂ ਸੇਫ ਨਹੀਂ ਆਨੂੰ ਧਮਕੀ ਵੀ ਦੇ ਕੇ ਗਿਆ ਆ ਵੀ ਜੇ ਅੱਜ ਰਾਤ ਨੂੰ ਆਈ ਤੇ ਤੈਨੂੰ ਗੋਲੀ ਮਾਰ ਕੇ ਤੇਨੂੰ ਮੈਂ ਮਾਰਨਾ ਹੀ ਮਾਰਨਾ ਕਿਨੇ ਜਣੇ ਆਈ ਸੱਤ ਜਾਣੇ ਹੈਗੇ ਇਹ ਦੋਵਾਂ ਕੋ ਪਿਸਤੌਲ ਹੀ ਪੰਜ ਗੋਲੀਆਂ ਇਹਨਾਂ ਨੇ ਫਾਇਕ ਕੱਢੀਆਂ ਨੇ ਮੇਰੇ ਘਰ ਵਾਲੇ ਦੇ ਜੇ ਕੱਲ ਨੂੰ ਕੋਈ ਨੁਕਸਾਨ ਹੋ ਗਿਆ ਮੈਂ ਸਾਰੀ ਪੰਚਾਇਤ ਵਿੱਚ ਸਾਰੇ ਇਹਨਾਂ ਪਿੰਡ ਵਾਲਿਆਂ ਦਾ ਹੀ ਨਾਮ ਲਾਉਣਾ ਵੀ ਜਿਨ੍ਹਾਂ ਨੇ ਗੁੰਡੇ ਪਾਲੇ ਨੇ ਇਹ ਕੀ ਨਹੀਂ ਕਰ ਸਕਦੇ ਅੱਜ ਕੱਲ ਪੰਚਾਇਤਾਂ ਬਸ ਇਹਨਾਂ ਨੂੰ ਵੋਟਾਂ ਨੇ ਮਤਲਬ ਆ ਤੇ ਪੁਲਿਸ ਵਾਲਿਆਂ ਨੇ ਇਹੀ ਗੱਲ ਤੋਂ ਪੁਲਿਸ ਵਾਲਿਆਂ ਨੇ ਹਾਂ ਇਹੀ ਕੀਤੀ ਹੈ ਉਹ ਆਏ ਸਾਡੇ ਨਾਲ ਮੋਕਾ ਵੇਖਣ ਆਏ ਨੇ ਈਮਾਨ ਕਰਦੇ ਆਂ। ਅਹੀਂ ਇਹ ਹੋਈ ਕਾ ਨਿਆ ਵੀ ਇਹੋ ਜਿਹੇ ਗੁੰਡਿਆਂ ਨੂੰ ਫੜੋ ਜੇਲਾਂ ਚ ਬਾੜੋ। ਇਹਨਾਂ ਕੋ ਖਤਰਾ ਹੈ ਨੂੰ ਅਹੀਂ ਅਹੀਂ ਹੈ। ਅਹੀਂ ਸੇ ਆਪਣੀ ਇੱਥੇ ਪਰ ਬਾਲਾਂ ਵਿੱਚ ਅਹੀਂ ਤੇ ਆ ਕਿ ਸੇਫ ਨਹੀਂ ਆ ਪਿੰਡ ਚ। ਅਹੀਂ ਕਿੱਥੇ ਜਾਈਏ? ਅਹੀਂ ਨਹੀਂ ਸੇਫ ਇਥੇ। ਨਹੀਂ ਤੇ ਅਹੀਂ ਜਿੱਦਣ ਵੋਟਾਂ ਲੈਣ ਆਏ ਅਹੀਂ ਗਾੜੀੋਂ ਪੈ ਜਾਣਾ ਜੇ। ਨਹੀਂ ਬਹੁਤ ਨਹੀਂ। ਸਾਰੇ ਨਹੀਂ। ਨਹੀਂ ਨਹੀਂ ਮੈਂ ਕਿਾ ਇੱਥੇ ਤੁਸੀਂ ਆਏ ਸੀ ਗਿਆ ਤੇ ਕਹਿੰਦੇ ਘਰ ਵਾਲਿਆਂ ਦਾ ਕਹਿਣਾ ਕਿ 8 ਸਾਲ 전에 ਆਏ ਸੀ ਤੇ ਗੋਲੀ ਗੋਲੀ ਚੱਲੀ ਆ। 8 ਸਾਲ 전에 ਕਹਿੰਦੇ ਆਏ ਆ ਨੂੰ ਦਿਖਾਇਆ। ਇਹਨਾਂ ਦਾ ਕੋਈ ਰਸਤੇ ਤੋਂ ਟਕਰਾਅ ਨਹੀਂ ਪਰ ਅਸੀਂ ਮੌਕੇ ਤੇ ਪਹਿਲਾਂ ਰੇਡ ਕੰਮ ਚੱਲ ਰਿਹਾ ਫਿਰ ਤੁਹਾਨੂੰ ਅਨੁਕ ਦੱਸ ਦਿੰਦੇ ਸਾਰੀ ਗੱਲ ਨਹੀਂ ਕੋਲ ਬ੍ਰਾਮ੍ਹਦ ਹੋਏ ਆ ਕੋਲ ਬ੍ਰਾਮ੍ਹਦ ਹੋਏ ਤੈਨੂੰ ਕੋਲ